ਨਮਸਕਾਰ, ਸਤਿ ਸ਼੍ਰੀ ਅਕਾਲ, ਆਦਾਬ। ਮੇਰਾ ਨਾਮ ਮਨਦੀਪ ਪੁਨੀਆ ਹੈ ਤੇ ਤੁਸੀਂ ਸੁਣ ਰਹੇ ਹੋ Punjabi Radio U S A. ਮੈਂ ਇੱਕ ਵਾਰ ਫਿਰ ਹਾਜ਼ਰ ਹਾਂ ਨਵੇਂ ਬੁਲਟਨ ਦੇ ਨਾਲ ਤੇ ਸ਼ੁਰੂਆਤ ਕਰਦੇ ਹਾਂ ਅੱਜ ਦੀ ਮੁੱਖ ਖਬਰਾਂ ਤੋਂ। ਸੁਪਰੀਮ ਕੋਰਟ ਨੇ ਅੱਜ ਨਿਊਜ਼ ਕਲਿੱਕ ਦੇ ਐਡੀਟਰ ਪ੍ਰਬੀਰ ਪੁਰਕਾਇਸਥ ਨੂੰ ਜ਼ਮਾਨਤ ਦੇ ਦਿੱਤੀ ਹੈ ਤੇ ਉਹਨਾਂ ਨੇ ਪੁਲਿਸ ਨੂੰ ਫਟਕਾਰ ਵੀ ਲਾਈ ਹੈ। ਸੁਪਰੀਮ ਕੋਰਟ ਨੇ ਕਿਹਾ ਹੈ ਕਿ ਪ੍ਰਬੀਰ ਪੁਰਕਾਇਸਥ ਦੇ ਖਿਲਾਫ ਕੋਈ ਵੀ ਠੋਸ ਸਬੂਤ ਨਹੀਂ ਹਨ, ਉਹਨਾਂ ਦੀ ਗ੍ਰਿਫਤਾਰੀ ਕਿਉਂ ਕੀਤੀ ਗਈ? ਇਸ ਤੋਂ ਇਲਾਵਾ ਦਿੱਲੀ ਪੁਲਿਸ ਨੇ ਰਿਮਾਂਡ ਚਾਰਜ ਸ਼ੀਟ ਵੀ ਦਾਖਲ ਕੋਰਟ 'ਚ ਨਹੀਂ ਕੀਤੀ ਸੀ। bjp ਦੇ ਵੱਡੇ ਆਗੂ ਅਤੇ ਅਸਮ ਦੇ ਮੁੱਖ ਮੰਤਰੀ ਹੇਮੰਤ ਵਿਸ਼ਵ ਸ਼ਰਮਾ ਦਾ ਵੱਡਾ ਬਿਆਨ ਸਾਹਮਣੇ ਆਇਆ ਹੈ। ਉਹਨਾਂ ਨੇ ਕਿਹਾ ਹੈ ਕਿ ਜੇ bjp ਨੂੰ ਚਾਰ ਸੌ ਸੀਟਾਂ ਤੋਂ ਵੱਧ ਸੀਟਾਂ ਮਿਲਣਗੀਆਂ ਤਾਂ ਉਹ ਕਾਸ਼ੀ ਦੇ ਗਿਆਨਵਾਪੀ ਮਸਜਿਦ 'ਚ ਮੰਦਰ ਅਤੇ ਮਥੁਰਾ ਦੇ ਮਸਜਿਦ ਤੇ ਵੀ ਉਹ ਕ੍ਰਿਸ਼ਨ ਦਾ ਮੰਦਰ ਬਣਾਉਣਗੇ। ਪ੍ਰਧਾਨ ਮੰਤਰੀ narendra modi ਨੇ ਅੱਜ ਵਾਰਾਣਸੀ ਤੋਂ ਆਪਣਾ ਨੋਮੀਨੇਸ਼ਨ ਫਾਈਲ ਕੀਤਾ ਹੈ। ਉਹਨਾਂ ਨੇ ਆਪਣੇ ਕੁੱਲ ਸੰਪਤੀ ਤਿੰਨ ਕਰੋੜ ਰੁਪਏ ਦੱਸੀ ਹੈ ਤੇ ਜ਼ਿਆਦਾਤਰ ਸੰਪਤੀ ਉਹਨਾਂ ਦੀ ਬੈਂਕ 'ਚ ਫਿਕਸ ਡਿਪੋਜ਼ਿਟ ਵਾਲੀ ਹੈਗੀ ਆ। narendra modi ਦੇ ਉਲਟ ਕਾਮੇਡੀਅਨ ਸ਼ਾਮ ਰੰਗੀਲਾ ਨੇ ਵੀ ਆਪਣਾ ਨੋਮੀਨੇਸ਼ਨ ਫਾਈਲ ਕੀਤਾ ਹੈ ਤੇ ਉਹ ਤੋਂ ਇਲਾਵਾ ਸਤਾਈ ਬੰਦਿਆਂ ਨੇ narendra modi ਦੇ ਖਿਲਾਫ ਚੋਣ ਲੜਨ ਲਿਆ ਫੈਸਲਾ ਲਿਆ ਤੇ ਉਹਨਾਂ ਨੇ ਨੋਮੀਨੇਸ਼ਨ ਫਾਈਲ ਕੀਤਾ ਹੈ। ਹਜੇ ਇਹ ਦੇਖਣਾ ਹੋਊਗਾ ਕਿ ਉਹਨਾਂ ਦਾ ਨੋਮੀਨੇਸ਼ਨ ਐਕਸੈਪਟ ਹੁੰਦਾ ਹੈ ਜਾਂ ਰਿਜੈਕਟ ਹੁੰਦਾ ਹੈ। ਦੱਸ ਦਈਏ ਕਿ ਸ਼ਾਮ ਰੰਗੀਲਾ ਨੇ ਇਹ ਕਿਹਾ ਹੈ ਕਿ ਭਗਵੰਤ ਮਾਨ ਅਤੇ ਜ਼ੈਲੈਂਸਕੀ ਵਰਗੇ ਜਦੋਂ ਪੋਲੀਟੀਸ਼ੀਅਨ ਬਣ ਸਕਦੇ ਹੈਗੇ ਆ, ਉਹ ਵੀ ਕਾਮੇਡੀਅਨ ਸੀ ਤੇ ਮੈਂ ਵੀ ਮੈਂ ਵੀ ਕਾਮੇਡੀਅਨ ਹਾਂ ਤੇ ਪੋਲੀਟੀਸ਼ੀਅਨ ਬਣ ਸਕਦਾ। ਰਾਜਸਥਾਨ ਦੇ ਝੁੰਝੁਨੂ ਜ਼ਿਲ੍ਹੇ ਦੀ ਕੋਪਰ ਮਾਈਨ ਦੇ ਵਿੱਚ ਚੌਦਾਂ ਮਜ਼ਦੂਰ ਫਸ ਗਏ ਹਨ। ਲਿਫਟ ਟੁੱਟਣ ਕਰਕੇ ਉਹ ਉਸ 'ਚ ਡਿੱਗੇ ਸੀਗੇ। ਉਹਨਾਂ ਚੋਂ ਤਿੰਨ ਬੰਦਿਆਂ ਨੂੰ ਸੀਰੀਅਸ ਸੱਟਾਂ ਲੱਗੀਆਂ ਹਨ, ਉਹਨਾਂ ਨੂੰ ਬਾਹਰ ਕੱਢਣ ਦਾ ਕੰਮ ਜਾਰੀ ਹੈ। ਮੁਸਲਮਾਨਾਂ ਨੂੰ ਛੱਡ ਕੇ ਬਾਕੀ ਬੰਦਿਆਂ ਨੂੰ ਸਿਟੀਜ਼ਨਸ਼ਿਪ ਦੇਣ ਵਾਲਾ C A A ਕਾਨੂੰਨ ਦੁਬਾਰੇ ਇੰਡੀਆ ਦੇ ਵਿੱਚ ਚਰਚਾ 'ਚ ਹੈ। C A A ਕਾਨੂੰਨ ਤਹਿਤ ਇੰਡੀਆ ਦੇ ਵਿੱਚ ਪਹਿਲੀ ਵਾਰ ਸਿਟੀਜ਼ਨਸ਼ਿਪ ਦਿੱਤੀ ਗਈ ਹੈ, ਜਿਹਦੇ 'ਚ ਚੌਦਾਂ ਬੰਦਿਆਂ ਨੂੰ ਇਹ ਸਿਟੀਜ਼ਨਸ਼ਿਪ ਅਲੋਟ ਹੋਈ ਹੈ। ਪੱਛਮੀ ਬੰਗਾਲ ਦੇ ਵਿੱਚ amit shah ਦਾ ਇੱਕ ਵਾਰ ਫਿਰ ਤੋਂ ਸੰਪਰਦਾਇਕ ਬਿਆਨ ਸਾਹਮਣੇ ਆਇਆ ਹੈ। amit shah ਨੇ ਮਮਤਾ ਬੈਨਰਜੀ ਤੇ ਹਮਲਾ ਬੋਲਦਿਆਂ ਕਿਹਾ ਹੈ ਕਿ ਮਮਤਾ ਬੈਨਰਜੀ ਮਾਂ ਮਾਟੀ ਮਾਨੂਸ ਨਾਂ ਦੇ ਤਹਿਤ ਅੱਗੇ ਆਏ ਸੀਗੇ ਤੇ ਹੁਣ ਉਹਨਾਂ ਨੇ ਮੁੱਲਾ, ਮਦਰਸਾ ਤੇ ਮਾਫੀਆ ਦਾ ਸਾਥ ਦੇਣਾ ਸ਼ੁਰੂ ਕਰ ਦਿੱਤਾ ਹੈ। ਦੱਸ ਦਈਏ ਕਿ amit shah ਪੱਛਮੀ ਬੰਗਾਲ ਨੂੰ ਹਿੰਦੂ ਮੁਸਲਮਾਨ ਦੀ ਰਾਜਨੀਤੀ ਦੀ ਇੱਕ ਭੱਠੀ ਬਣਾਉਣਾ ਚਾਹੁੰਦੇ ਹਨ। ਗੋਦੀ ਮੀਡੀਆ ਦੇ ਇੱਕ ਚੈਨਲ ਨੇ narendra modi ਤੋਂ ਹਿੰਦੂ ਮੁਸਲਮਾਨ ਤੇ ਸਵਾਲ ਪੁੱਛਿਆ। narendra modi ਨੇ ਕਿਹਾ ਕਿ ਉਹ ਕਦੇ ਵੀ ਹਿੰਦੂ ਮੁਸਲਮਾਨ ਨਹੀਂ ਕਰਨਗੇ। ਜੇ ਉਹਨਾਂ ਨੇ ਕਦੇ ਵੀ ਹਿੰਦੂ ਮੁਸਲਮਾਨ ਕੀਤਾ ਤਾਂ ਫਿਰ ਉਹ ਜੀਣ ਲਾਇਕ ਨਹੀਂ ਰਹਿਣਗੇ। ਉਹਨਾਂ ਨੇ ਇਹ ਸੰਕਲਪ ਵੀ ਲਿੱਤਾ, ਉਹਨਾਂ ਨੇ ਇੱਕ ਪ੍ਰੋਮਿਸ ਵੀ ਕੀਤਾ ਹੈਗਾ। narendra modi ਦੇ ਇਸ ਇੰਟਰਵਿਊ ਤੇ congress ਦੀ ਆਗੂ priyanka gandhi ਦਾ ਵੱਡਾ ਬਿਆਨ ਸਾਹਮਣੇ ਆਇਆ ਹੈ। ਉਹਨਾਂ ਨੇ ਕਿਹਾ ਕਿ ਉਹਨਾਂ ਨੇ ਕਈ ਸਾਰੇ ਇਦਾਂ ਦੇ ਭਾਸ਼ਣ ਦਿੱਤੇ ਹਨ, ਉਹ ਤਾਂ ਪਬਲਿਕ ਰਿਕਾਰਡ 'ਚ ਪਏ ਹੈਗੇ ਆ। ਅੱਜ ਦਾ ਟਾਈਮ ਹੋਰ ਹੈਗਾ, ਇੱਥੇ ਅੱਜਕੱਲ ਕੋਈ ਵੀ ਰਿਕਾਰਡ ਡਿਲੀਟ ਨਹੀਂ ਹੁੰਦਾ ਤੇ ਇਹ ਤਾਂ ਪਬਲਿਕ ਮੈਮਰੀ 'ਚ ਹਮੇਸ਼ਾ ਜ਼ਿੰਦਾ ਰਹੂਗਾ। ਇਸ ਇੰਟਰਵਿਊ ਤੋਂ ਅਗਲੇ ਦਿਨ ਹੀ ਪ੍ਰਧਾਨ ਮੰਤਰੀ narendra modi ਦਾ ਮਹਾਰਾਸ਼ਟਰ ਦੇ ਵਿੱਚ ਇੱਕ ਵਾਰ ਫਿਰ ਤੋਂ ਸੰਪਰਦਾਇਕ ਬਿਆਨ ਸਾਹਮਣੇ ਆਇਆ। ਪ੍ਰਧਾਨ ਮੰਤਰੀ narendra modi ਨੇ ਕਿਹਾ ਕਿ S C, S T, O B C ਦਾ ਆਰਕਸ਼ਣ ਖੋਹ ਕੇ congress ਪਾਰਟੀ ਮੁਸਲਮਾਨਾਂ ਨੂੰ ਦੇਣਾ ਚਾਹੁੰਦੀ ਹੈ। ਉਹਨਾਂ ਨੇ ਇੰਨਾ ਹੀ ਨਹੀਂ, ਇਸ ਤੋਂ ਅੱਗੇ ਜਾ ਕੇ ਕਿਹਾ ਕਿ congress ਪਾਰਟੀ ਆਪਣੇ ਵੋਟ ਬੈਂਕ ਨੂੰ ਤੁਹਾਡੀ ਜ਼ਮੀਨਾਂ ਵੀ ਖੋਹ ਕੇ ਵੰਡਣਾ ਚਾਹੁੰਦੀ ਹੈ। ਇਹ ਸੀਗੀਆਂ ਅੱਜ ਦੀਆਂ ਮੁੱਖ ਖਬਰਾਂ। ਹੁਣ ਕਰਦੇ ਹਾਂ ਆਪਾਂ ਇਹਨਾਂ ਖਬਰਾਂ ਦਾ ਵਿਸ਼ਲੇਸ਼ਣ ਤੇ ਸ਼ੁਰੂਆਤ ਕਰਦੇ ਹਾਂ ਸਭ ਤੋਂ ਪਹਿਲੀ ਖਬਰ ਪ੍ਰਬੀਰ ਪੁਰਕਾਇਸਥ ਵਾਲੀ ਖਬਰ ਤੋਂ। ਪ੍ਰਬੀਰ ਪੁਰਕਾਇਸਥ ਆਪਾਂ ਨੂੰ ਪਤਾ ਕਿ ਨਿਊਜ਼ ਕਲਿੱਕ ਦੇ ਐਡੀਟਰ ਹਨ ਤੇ ਉਹਨਾਂ ਨੂੰ ਉਹਨਾਂ ਦੀ ਗ੍ਰਿਫਤਾਰੀ ਦਸੰਬਰ ਦੋ ਹਜ਼ਾਰ ਤੇਈ ਦੇ ਵਿੱਚ ਹੋਈ ਸੀਗੀ। ਉਸ ਤੋਂ ਬਾਅਦ ਲਗਾਤਾਰ ਉਹਨਾਂ ਦਾ ਮਾਮਲਾ ਚੱਲ ਰਿਹਾ ਸੀਗਾ। ਉਹਨਾਂ ਤੇ ਆਰੋਪ ਲੱਗਿਆ ਸੀਗਾ ਕਿ ਨਿਊਜ਼ ਕਲਿੱਕ ਜਿਹੜੀ ਔਰ ਮੀਡੀਆ ਆਰਗੇਨਾਈਜੇਸ਼ਨ ਹੈ, ਉਹਨੇ ਚਾਈਨੀਜ਼ ਫੰਡਿੰਗ ਤੋਂ ਇੰਡੀਆ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਹੈ। ਉਹਨਾਂ ਨੇ ਸੀਐਨਆਰਸੀ ਤੇ ਕਿਸਾਨ ਅੰਦੋਲਨ ਦੇ ਵਿੱਚ ਕਵਰਿੰਗ ਕਰਕੇ ਕਵਰੇਜ ਕਰਕੇ ਕਿਤੇ ਨਾ ਕਿਤੇ narendra modi ਅਤੇ ਇੰਡੀਆ ਨੂੰ ਬਦਨਾਮ ਕੀਤਾ, ਇਹ ਉਹਨਾਂ ਤੇ ਆਰੋਪ ਸੀਗਾ। ਉਹਨਾਂ ਤੇ ਰਾਸ਼ਟਰ ਵਿਰੋਧੀ ਕਾਨੂੰਨ ਵੀ ਲਾਇਆ ਗਿਆ ਸੀਗਾ ਤੇ ਉਸ ਤੋਂ ਬਾਅਦ ਲਗਾਤਾਰ ਇੱਕ ਨੈਰੇਟਿਵ ਬਣਾਇਆ ਗਿਆ ਕਿ ਜਿਹੜਾ ਇੰਡੀਆ ਦੇ ਵਿੱਚ ਜਿਹੜੇ ਵੀ ਬੰਦੇ ਪੱਤਰਕਾਰਤਾ ਕਰ ਰਹੇ ਹਨ, ਉਹ ਸਾਰੇ ਰਾਸ਼ਟਰ ਵਿਰੋਧੀ ਗਤੀਵਿਧੀਆਂ ਕਰ ਰਹੇ ਹਨ, ਉਹਨਾਂ ਨੂੰ ਫੰਡਿੰਗ ਚੀਨ ਤੋਂ ਆ ਰਹੀ ਹੈ। ਤੇ ਅਮਰੀਕਨ ਇੱਕ ਅਖਬਾਰ ਦੇ ਵਿੱਚ ਵੀ ਇਹ ਪੂਰੀ ਸੀਰੀਜ਼ ਛਪੀ ਸੀਗੀ ਤੇ ਉਹਨੇ ਦੱਸਿਆ ਸੀਗਾ ਕਿ ਚੀਨ ਵਾਲੇ ਇੰਡੀਆ ਦੇ ਵਿੱਚ ਫੰਡਿੰਗ ਕਰਦੇ ਹੈਗੇ ਆ ਇੰਡੀਆ ਦੇ ਖਿਲਾਫ ਪ੍ਰੋਪਾਗੈਂਡਾ ਕਰਨ ਵਾਸਤੇ। ਉਸ ਤੋਂ ਬਾਅਦ ਪ੍ਰਵੀਰ ਪੁਰਕਾਇਸਥ ਦੀ ਗ੍ਰਿਫਤਾਰੀ ਹੋਈ ਸੀ ਹੋਈ ਸੀ। ਇਸ ਤੋਂ ਬਾਅਦ ਦਿੱਲੀ ਦੇ ਵਿੱਚ ਜਿਹੜੇ ਵੀ ਪੱਤਰਕਾਰ ਵਧੀਆ ਪੱਤਰਕਾਰਿਤਾ ਕਰਦੇ ਹਨ ਜਾਂ ਫਿਰ ਕਿਸੇ ਨਾ ਕਿਸੇ ਤਰੀਕੇ ਨਾਲ ਨਿਊਜ਼ ਕਲਿੱਕ ਨਾਲ ਜੁੜੇ ਰਹੇ ਹਨ, ਉਹਨਾਂ ਦੇ ਘਰਾਂ ਤੇ ਰੇਡ ਰੇਡਾਂ ਪਈਆਂ। ਉਹਨਾਂ ਨੂੰ ਪੁੱਛਗਿੱਛ ਵਾਸਤੇ ਦਿੱਲੀ ਪੁਲਿਸ ਨੇ ਬੁਲਾਇਆ ਸੱਦਿਆ ਤੇ ਦਿੱਲੀ ਦੀ ਦਿੱਲੀ ਪੁਲਿਸ ਦੀ ਸਪੈਸ਼ਲ ਸੈੱਲ ਦੇ ਸਾਹਮਣੇ ਉਹਨਾਂ ਦੀ ਪੁੱਛਗਿੱਛ ਕੀਤੀ ਗਈ। ਉਹਨਾਂ 'ਚ ਵੱਡੇ ਨਾਂ ਵੀ ਸ਼ਾਮਿਲ ਹੈਗੇ ਆ, ਵਿਸ਼ਾਰ ਸ਼ਰਮਾ ਤੋਂ ਲੈ ਕੇ ਉਰਮਲੇਸ਼, ਇਹ ਵੱਡੇ ਨਾਂ ਹੈਗੇ ਆ ਹਿੰਦੀ ਪੱਤਰਕਾਰਤਾ ਦੇ, ਤੇ ਸਾਰਿਆਂ ਦੀ ਇੱਕ ਪੁੱਛਗਿੱਛ ਕੀਤੀ ਗਈ। ਉਸ ਤੋਂ ਬਾਅਦ ਪੂਰੀ ਦਿੱਲੀ ਦੇ ਵਿੱਚ ਪੱਤਰਕਾਰ ਸੜਕਾਂ ਤੇ ਵੀ ਉਤਰੇ ਕਿ ਪੱਤਰਕਾਰਾਂ ਨਾਲ ਇਸ ਕਿਸਮ ਦਾ ਵਿਵਹਾਰ ਕਿਉਂ ਕੀਤਾ ਜਾ ਰਿਹਾ ਹੈ। ਪ੍ਰਵੀਰ ਪੁਰਕਾਇਸਥ ਦੀ ਗ੍ਰਿਫਤਾਰੀ ਕੀਤੀ ਗਈ ਤੇ ਪ੍ਰਵੀਰ ਪੁਰਕਾਇਸਥ ਨੂੰ ਹੁਣ ਅੱਜ ਸੁਪਰੀਮ ਕੋਰਟ ਨੇ ਜ਼ਮਾਨਤ ਦੇ ਦਿੱਤੀ ਹੈ। ਉਹਨਾਂ ਨੇ ਕਿਹਾ ਕਿ ਦਿੱਲੀ ਪੁਲਿਸ ਨੇ ਤਾਂ ਜਿਹੜਾ ਰਿਮਾਂਡ ਚਾਰਜ ਸ਼ੀਟ ਉਹ ਵੀ ਦਾਖਲ ਨਹੀਂ ਕੀਤਾ ਤੇ ਇਹ ਇਹਨਾਂ ਦੀ ਗ੍ਰਿਫਤਾਰੀ ਦਾ ਬਣਦੀ ਨਹੀਂ ਸੀ ਕਿ ਕਿਉਂ ਇਹਨਾਂ ਦੀ ਗ੍ਰਿਫਤਾਰੀ ਕੀਤੀ ਗਈ। ਤੇ ਸੁਪਰੀਮ ਕੋਰਟ ਨੇ ਦਿੱਲੀ ਪੁਲਿਸ ਨੂੰ ਠੀਕ ਠਾਕ ਝਾੜ ਲਾਈ ਹੈ। ਹਾਲਾਂਕਿ ਉਹਨਾਂ ਨੇ ਜ਼ਮਾਨਤ ਦਿੰਦਿਆਂ ਇੱਕ ਇੱਕ ਲੱਖ ਰੁਪਏ ਦਾ ਮੁਚਲਕਾ ਭਰਾਇਆ ਹੈਗਾ ਪ੍ਰਵੀਰ ਪੁਰਕਾਇਸਥ ਹੋਣਾ ਤੋਂ ਤੇ ਉਹਨਾਂ ਨੂੰ ਅੱਜ ਜ਼ਮਾਨਤ ਮਿਲ ਗਈ ਹੈਗੀ ਆ। ਇੰਡੀਅਨ ਮੀਡੀਆ ਦੇ ਬਹੁਤ ਸਾਰੇ ਵੱਡੇ ਵੱਡੇ ਬੰਦੇ ਉਹਨਾਂ ਦੀ ਗ੍ਰਿਫਤਾਰ ਉਹਨਾਂ ਦੀ ਰਿਹਾਈ ਤੇ ਲਿਖ ਰਹੇ ਹਨ ਤੇ ਕਹਿ ਰਹੇ ਹਨ ਕਿ ਪ੍ਰਵੀਰ ਪੁਰਕਾਇਸਥ ਦਾ ਤਾਂ ਪੱਤਰਕਾਰ ਹੈ ਜਿਹਨੂੰ ਐਮਰਜੈਂਸੀ ਦੇ ਵਿੱਚ ਵੀ ਗ੍ਰਿਫਤਾਰ ਕੀਤਾ ਗਿਆ ਸੀਗਾ ਤੇ ਹੁਣ ਜਿਹੜਾ ਅਨਡਿਕਲੇਅਰਡ ਐਮਰਜੈਂਸੀ ਹੈ narendra modi ਹੋਣਾ ਵਾਲੀ, ਉਹਦੇ ਵਿੱਚ ਵੀ ਗ੍ਰਿਫਤਾਰ ਕੀਤਾ ਗਿਆ ਹੈ। ਯਾਨੀ ਕਿ ਇੰਦਰਾ ਗਾਂਧੀ ਨੇ ਜਿਹੜੀ ਡਿਕਲੇਅਰ ਕਰਕੇ ਐਮਰਜੈਂਸੀ ਲਾਈ ਸੀ, ਉਹਦੇ ਵਿੱਚ ਵੀ ਪ੍ਰਵੀਰ ਪੁਰਕਾਇਸਥ ਨੂੰ ਗ੍ਰਿਫਤਾਰ ਕੀਤਾ ਗਿਆ। ਉਦੋਂ ਜੇਐਨਯੂ 'ਚ ਹੁੰਦੇ ਸੀਗੇ ਤੇ ਵੱਡੇ ਸਟੂਡੈਂਟ ਲੀਡਰ ਹੁੰਦੇ ਸੀਗੇ, ਤੇ ਹੁਣ ਜਿਹੜੀ ਅਨਡਿਕਲੇਅਰਡ ਐਮਰਜੈਂਸੀ ਹੈ narendra modi ਦੀ, ਉਹਦੇ ਵਿੱਚ ਵੀ ਗ੍ਰਿਫਤਾਰ ਕੀਤਾ ਗਿਆ। ਕਿਸ ਕਰਕੇ? ਕਿਉਂਕਿ ਉਹ ਕਿਸਾਨ ਅੰਦੋਲਨ ਅਤੇ ਸੀਐਨਆਰਸੀ ਅੰਦੋਲਨ ਦੇ ਵਿੱਚ ਪੱਤਰਕਾਰਤਾ ਕਰ ਰਹੇ ਸੀ। ਉਹਨਾਂ ਦੀ ਜਿਹੜੀ ਸੰਸਥਾ ਸੀਗੀ ਨਿਊਜ਼ ਕਲਿੱਕ, ਉਹ ਵਧੀਆ ਰਿਪੋਰਟਾਂ ਕਰ ਰਹੀਆਂ ਸੀ ਗਿਆ। ਉਹਦਾ ਜਿਹੜਾ ਪ੍ਰਵੀਰ ਪੁਰਕਾਇਸਥ ਹੈਗਾ, ਉਹ ਉਹਦਾ ਜਿਹੜਾ ਰੁਝਾਨ ਹੈ ਉਹ ਆਮਪੰਥੀ ਰੁਝਾਨ ਹੈ, ਲੈਫਟ ਵਾਲਾ ਰੁਝਾਨ ਹੈਗਾ ਤੇ ਉਹ ਸੀਪੀਆਈਐਮ ਪਾਰਟੀ ਨਾਲ ਉਹਨਾਂ ਦਾ ਅਲਾਈਅੰਸ, ਉਹ ਵੀ ਦੱਸਿਆ ਜਾਂਦਾ ਕਿ ਉਹਨਾਂ ਦਾ ਜਿਹੜਾ ਪਿਛੋਕੜ ਉਹ ਸੀਪੀਆਈਐਮ ਪਾਰਟੀ ਵਾਲਾ ਹੈਗਾ। ਹਾਲਾਂਕਿ ਉਹ ਇਸ ਚੀਜ਼ਾਂ ਇਹਨਾਂ ਚੀਜ਼ਾਂ ਤੋਂ ਡਿਨਾਈ ਕਰਦੇ ਨੇ, ਆਪਣੇ ਸਿਵਲ ਆਪਣੇ ਆਪ ਨੂੰ ਸਿਵਲ ਸੁਸਾਇਟੀ ਦਾ ਮੈਂਬਰ ਦੱਸਦੇ ਹਨ। ਤੇ ਜਿਹੜਾ ਇਹ ਚਾਈਨਾ ਤੋਂ ਫੰਡਿੰਗ ਲੈ ਕੇ ਕੰਮ ਕਰਨ ਵਾਲਾ ਹੈਗਾ, ਇਹ ਇਹ ਇਸ ਦਾਅਵੇ 'ਚ ਕੋਈ ਵੀ ਦਮ ਨਹੀਂ ਹੈ। ਜਿਹੜਾ bjp ਨੇ ਜਿਹੜੇ ਪੱਤਰਕਾਰ ਵਧੀਆ ਪੱਤਰਕਾਰਤਾ ਕਰ ਰਹੇ ਸੀ, ਉਹਨਾਂ ਨੂੰ ਡਰਾਉਣ ਵਾਸਤੇ ਕਿਤੇ ਨਾ ਕਿਤੇ ਸਟੈਪ ਲਿਆ ਸੀਗਾ ਤੇ ਉਹਦਾ ਬਹੁਤ ਪੁੱਠਾ ਅਸਰ bjp ਨੂੰ ਦੇਖਣ ਨੂੰ ਮਿਲਿਆ, ਕਿਉਂਕਿ ਜਿੰਨੇ ਵੀ ਇੰਡੀਪੈਂਡੈਂਟ ਜਰਨਲਿਸਟ ਸੀ ਉਹ ਸਾਰੇ ਸੜਕਾਂ ਤੇ ਉਤਰੇ ਸੀਗੇ ਦਸੰਬਰ ਦੇ ਵਿੱਚ ਤੇ bjp ਦੀ ਖਾਸੀ ਥੂ ਥੂ ਹੋਈ ਸੀਗੀ। ਉਹ ਤੋਂ ਜਿਹੜੀ ਅਗਲੀ ਖਬਰ ਦੀ ਗੱਲ ਕਰ ਲਈਏ, ਉਹ ਹੈਗੀ ਆ ਰਾਜਸਥਾਨ ਤੋਂ। ਰਾਜਸਥਾਨ ਦੇ ਰਾਜਸਥਾਨ ਦਾ ਝੁੰਝੁਨੂ ਜ਼ਿਲ੍ਹਾ, ਜਿੱਥੇ ਕੋਪਰ ਮਾਈਨਸ ਹੈਗੀਆਂ, ਉੱਥੇ ਚੌਦਾਂ ਮਜ਼ਦੂਰ ਮਾਈਨਿੰਗ ਮਾਈਨ ਦੇ ਵਿੱਚ ਡਿੱਗ ਗਏ ਹਨ, ਕਿਉਂਕਿ ਉੱਥੇ ਜਿਹੜੀ ਲਿਫਟ ਹੁੰਦੀ ਹੈ, ਜਿਹੜੇ ਮਜ਼ਦੂਰਾਂ ਨੂੰ ਥੱਲੇ ਲੈ ਕੇ ਜਾਂਦੀ ਹੈ, ਉਹ ਟੁੱਟ ਗਈ ਸੀਗੀ ਤੇ ਇਸ ਕਰਕੇ ਚੌਦਾਂ ਮਜ਼ਦੂਰ ਉੱਥੇ ਫਸੇ ਹਨ। ਤੇ ਹਾਲਾਂਕਿ ਕਿਸੇ ਵੀ ਦੀ ਡੈਥ ਦੀ ਖਬਰ ਨਹੀਂ ਹੈ, ਸਾਰਿਆਂ ਨੂੰ ਕੱਢਿਆ ਜਾ ਰਿਹਾ ਬਾਹਰ ਤੇ ਤਿੰਨ ਬੰਦਿਆਂ ਨੂੰ ਕਿਹਾ ਜਾ ਰਿਹਾ ਕਿ ਉਹ ਬਹੁਤ ਡੂੰਘੀ ਸੱਟਾਂ ਲੱਗੀਆਂ ਹਨ। ਤੇ ਇਹ ਲਗਾਤਾਰ ਫਿਰ ਮੈਂ ਇਹ ਸਵਾਲ ਇਸ ਕਿਸਮ ਦੇ ਜਿਹੜੇ ਮਜ਼ਦੂਰਾਂ ਦੀ ਵਰਕ ਪਲੇਸ ਤੇ ਡੈਥ ਜਾਂ ਫਿਰ ਉਹਨਾਂ ਦਾ ਫਸਣ ਦਾ, ਮੈਂ ਇਸ ਕਿਸਮ ਦੀ ਖਬਰਾਂ ਇਸ ਕਰਕੇ ਲੈਂਦਾ ਕਿ ਕਿਉਂਕਿ ਇੰਡੀਆ ਦੇ ਵਿੱਚ ਜਿੰਨੇ ਵੀ ਵਰਕ ਪਲੇਸ ਹੈਗੇ ਆ, ਮਾਈਨਿੰਗ ਦੇ ਹੋਣ ਜਾਂ ਦੂਜੇ ਹੋਣ, ਉਹ ਕੋਈ ਵੀ ਸੇਫ ਨਹੀਂ ਹੈਗਾ। ਹਰ ਵਾਰ ਆਪਾਂ ਖਬਰਾਂ ਸੁਣਦੇ ਹਾਂ ਜਿੱਥੇ ਮਜ਼ਦੂਰਾਂ ਦੀ ਅੱਗ ਲੱਗਣ ਕਰਕੇ ਮੌਤ ਹੋ ਜਾਂਦੀ ਹੈ, ਗੈਸ ਗੈਸ ਦਾ ਰਿਸਾਅ ਕਰਕੇ ਮੌਤ ਹੋ ਜਾਂਦੀ ਹੈ, ਫਿਰ ਮਾਈਨਿੰਗ ਦੇ ਮਾਈਨਸ ਦੇ ਵਿੱਚ ਇਦਾਂ ਡਿੱਗਣ ਕਰਕੇ ਮੌਤ ਹੋ ਜਾਂਦੀ ਹੈ। ਤੇ ਇਸ ਕਰਕੇ ਮੈਨੂੰ ਲੱਗਦਾ ਕਿ ਜਿਹੜਾ ਵਰਕਰਸ ਦੀ ਸੇਫਟੀ ਵਾਲਾ ਇਸ਼ੂ ਹੈਗਾ ਇੰਡੀਆ ਦੇ ਵਿੱਚ, ਇਹਦੇ ਤੇ ਠੀਕ ਠਾਕ ਧਿਆਨ ਦਿੱਤਾ ਜਾਣਾ ਚਾਹੀਦਾ ਤੇ ਇਹ ਜ਼ਰੂਰੀ ਹੈਗਾ ਇਹਦੇ ਇਹਦੇ ਬਾਰੇ ਡਿਸਕਸ ਕਰਨਾ। ਉਸ ਤੋਂ ਅਗਲੀ ਖਬਰ ਹੈਗੀ ਅਸਮ ਤੋਂ। ਅਸਮ ਦੇ ਚੀਫ ਮਿਨਿਸਟਰ ਅਤੇ bjp ਦੇ ਵੱਡੇ ਆਗੂ ਹਿਮੰਤ ਵਿਸ਼ਵ ਸ਼ਰਮਾ ਨੇ ਬਿਆਨ ਦਿੱਤਾ ਹੈ ਕਿ ਜੇ bjp ਚਾਰ ਸੌ ਤੋਂ ਜ਼ਿਆਦਾ ਸੀਟਾਂ ਜਿੱਤ ਗਈ ਤਾਂ ਫਿਰ ਉਹ ਜਿਹੜਾ ਵਾਰਾਣਸੀ ਦੀ ਗਿਆਨਵਿਆਪੀ ਮਸਜਿਦ ਹੈ, ਉਹਨੂੰ ਉਡਾ ਕੇ ਉੱਥੇ ਭੋਲੇ ਦਾ ਮੰਦਿਰ ਬਣਾ ਦੇਣਗੇ, ਸ਼ੰਕਰ ਭਗਵਾਨ ਦਾ ਮੰਦਿਰ ਬਣਾ ਦੇਣਗੇ ਤੇ ਮਥੁਰਾ ਦੇ ਵਿੱਚ ਉਹ ਮਸਜਿਦ ਨੂੰ ਉਡਾ ਕੇ ਕ੍ਰਿਸ਼ਨ ਭਗਵਾਨ ਦਾ ਮੰਦਿਰ ਬਣਾ ਦੇਣਗੇ। ਇਹ ਖਾਸਾ ਕਮਿਊਨਲ ਬਿਆਨ ਹੈਗਾ। ਤੇ ਉਹਦਾ ਮੈਂ ਇੱਕ ਚੀਜ਼ ਯਾਦ ਕਰਾ ਦਿੰਦਾ, ਜਿਹੜੀ ਆਰਐਸਐਸ ਹੈਗੀ ਆ, ਉਹ ਅੱਸੀ ਦੇ ਵਿੱਚ ਇੱਕ ਨਾਰਾ ਲੈ ਕੇ ਆਏ ਸੀਗੇ ਜਦੋਂ ਉਹਨਾਂ ਨੇ ਰਾਮ ਮੰਦਿਰ ਵਾਸਤੇ ਇਹ ਪੂਰਾ ਪਲਾਨ ਕੀਤਾ ਸੀਗਾ, ਰਥ ਯਾਤਰਾ ਜਿਹੜੀ ਅਡਵਾਣੀ ਨੇ ਕੱਢੀ ਸੀਗੀ, ਉਦੋਂ ਇੱਕ ਨਾਰਾ ਚੱਲਦਾ ਹੁੰਦਾ ਸੀਗੀ ਸੀਗਾ ਤੇ ਜਦੋਂ ਬਾਬਰੀ ਮਸਜਿਦ ਢਾਈ ਗਈ ਉਦੋਂ ਵੀ ਇੱਕ ਨਾਰਾ ਚੱਲਦਾ ਹੁੰਦਾ ਸੀਗਾ ਕਿ ਅਯੋਧਿਆ ਇੱਕ ਝਾਕੀ ਹੈ, ਕਾਸ਼ੀ ਮਥੁਰਾ ਬਾਕੀ ਹੈ। ਯਾਨੀ ਕਿ ਉਹਨਾਂ ਦਾ ਇੱਕ ਪੂਰਾ ਪਲਾਨ ਸੀਗਾ ਕਿ ਅਯੋਧਿਆ ਤੋਂ ਬਾਅਦ ਉਹ ਕਾਸ਼ੀ, ਜਿਹੜਾ ਵਾਰਾਣਸੀ ਹੈਗਾ, ਜਿੱਥੋਂ narendra modi ਚੋਣ ਲੜਦੇ ਹੈਗੇ ਆ, ਉਹ ਉਹਨੂੰ ਤੇ ਮਥੁਰਾ ਨੂੰ, ਜਿਹੜੇ ਕਿ ਕ੍ਰਿਸ਼ਨ ਦੀ ਜਨਮ ਭੂਮੀ ਮੰਨਿਆ ਜਾਂਦਾ, ਉਹਨੂੰ ਵੀ ਉਹ ਕਮਿਊਨਲਾਈਜ਼ ਕਰਨਗੇ, ਉੱਥੇ ਵੀ ਮਸਜਿਦਾਂ ਢਾਹ ਕੇ ਉੱਥੇ ਉਹ ਮੰਦਰ ਮੰਦਰ ਵਗੈਰਾ ਬਣਾਉਣਗੇ। ਤੇ ਇਹ ਪੂਰਾ ਆਰਐਸਐਸ ਦਾ ਪਲਾਨ ਸੀਗਾ ਤੇ ਉਹ ਇਸ ਇਸ ਲਾਈਨ ਤੇ ਉਹ ਕੰਮ ਕਰਦੇ ਹੁੰਦੇ ਸੀਗੇ। ਤੇ ਹਿਮੰਤ ਵਿਸ਼ਵ ਸ਼ਰਮਾ ਨੇ ਇਹਨੂੰ ਕਨਫਰਮ ਕੀਤਾ ਹੈ ਤੇ ਇਹਨੂੰ ਐਂਡੋਰਸ ਕੀਤਾ ਹੈ ਤਾਂ ਕਿ ਜਿਹੜੇ ਹਿੰਦੂਆਂ ਦੀ ਵੋਟਾਂ ਹੈਗੀਆਂ ਉਹ ਵੱਧ ਤੋਂ ਵੱਧ ਲੈ ਸਕਣ ਤੇ ਇਸ ਚੋਣ ਨੂੰ ਦੁਬਾਰੇ ਕਮਿਊਨਲ ਕਰ ਸਕਣ। ਉੱਦਾਂ ਦੱਸ ਦਈਏ, ਜਿਹੜੀ ਵਾਰਾਣਸੀ ਹੈ, ਜਿਹਨੂੰ ਕਾਸ਼ੀ ਕਿਹਾ ਜਾਂਦਾ, ਉੱਥੇ ਗਿਆਨਵਿਆਪੀ ਮਸਜਿਦ ਦੇ ਵਿੱਚ ਮੈਂ ਪਹਿਲਾਂ ਵੀ ਇਸ ਪੁਰਾਣੇ ਬੁਲੇਟਿਨਾਂ 'ਚ ਇਹ ਖਬਰ ਦਿੱਤੀ ਹੈਗੀ ਆ, ਉੱਥੇ ਕਾਸ਼ੀ ਕਾਸ਼ੀ ਦੇ ਵਿੱਚ ਗਿਆਨਵਿਆਪੀ ਮਸਜਿਦ ਦੇ ਤਹਿਖਾਨੇ ਦੇ ਵਿੱਚ ਜਿਹੜੇ ਉੱਥੋਂ ਦੇ ਲੋਕਲ ਹਿੰਦੂ ਹੈਗੇ ਆ, ਉਹਨਾਂ ਨੇ ਮੂਰਤੀਆਂ ਰੱਖ ਦਿੱਤੀਆਂ ਹਨ ਤੇ ਉੱਥੇ ਉਸ ਮਸਜਿਦ ਨੂੰ ਢਾਹਣ ਦਾ ਪੂਰਾ ਪਲੈਨਿੰਗ ਬਣ ਚੁੱਕੀ ਹੈ। ਤੇ ਵਾਰਾਣਸੀ ਦਾ ਇਲੈਕਸ਼ਨ ਵੀ ਸੈਵਨਥ ਫੇਜ਼ 'ਚ ਹੈਗਾ, ਉਹਦੇ ਨੋਮੀਨੇਸ਼ਨ ਦੀ ਅੱਜ ਆਖਰੀ ਡੇਟ ਸੀਗੀ ਤੇ ਫਾਈਲ ਕੀਤੇ ਜਾ ਚੁੱਕੇ ਹਨ। narendra modi ਨੇ ਆਪਣਾ ਨੋਮੀਨੇਸ਼ਨ, ਜਿਹੜਾ ਉਹ ਇਲੈਕਸ਼ਨ ਲੜਨਗੇ, ਉਹ ਵਾਰਾਣਸੀ ਤੋਂ ਹੀ ਫਾਈਲ ਕੀਤਾ ਹੈ। ਤੇ ਉਹਨਾਂ ਨੇ ਆਪਣੀ ਜਿਹੜੀ ਕੁੱਲ ਜਿਹੜੀ ਅਚਲ ਸੰਪਤੀ ਹੁੰਦੀ ਹੈ, ਜਿਹੜੀ ਆਪਣੀ ਇਨਕਮ ਦਾ ਦੇਣਾ ਹੁੰਦਾ ਕਿ ਉਹਨਾਂ ਕੋਲ ਕਿੰਨੇ ਪੈਸੇ ਹੈਗੇ ਆ, ਉਹਨਾਂ ਨੇ ਦੱਸਿਆ ਕਿ ਉਹਨਾਂ ਕੋਲ ਤਿੰਨ ਕਰੋੜ ਰੁਪਈਆ ਹੈਗਾ, ਜਿਹੜਾ ਕਿ ਜ਼ਿਆਦਾਤਰ ਫਿਕਸਡ ਡਿਪੋਜ਼ਿਟ ਦੇ ਵਿੱਚ ਹੈਗਾ। ਤੇ ਉਹਨਾਂ ਦੇ ਸਾਹਮਣੇ ਸਤਾਈ ਹੋਰ ਕੈਂਡੀਡੇਟਾਂ ਨੇ ਨੋਮੀਨੇਸ਼ਨ ਫਾਈਲ ਕੀਤਾ ਹੈ। ਤੇ ਸਭ ਤੋਂ ਜ਼ਿਆਦਾ ਚਰਚਾ ਸ਼ਾਮ ਰੰਗੀਲਾ ਦੀ ਹੋ ਰਹੀ ਹੈ। ਸ਼ਾਮ ਰੰਗੀਲਾ ਉਹੀ ਮੁੰਡਾ ਹੈਗਾ ਜਿਹੜਾ ਕਾਮੇਡੀਅਨ ਹੈਗਾ ਤੇ narendra modi ਦੀ ਮਿਮਿਕਰੀ ਕਰਦਾ ਹੁੰਦਾ ਸੀਗਾ। ਉਸ ਮੁੰਡੇ ਦਾ ਸਟਾਰ ਪਲੱਸ ਤੇ ਸ਼ੋਅ ਆਂਦਾ ਹੁੰਦਾ ਸੀਗਾ ਤੇ ਉਹ ਉਹ ਬੰਦ ਕਰਾ ਦਿੱਤਾ ਗਿਆ ਸੀਗਾ ਪ੍ਰਧਾਨ ਮੰਤਰੀ narendra modi ਦੇ ਦਬਾਅ ਹੇਠ ਆ ਕੇ, ਕਿਉਂਕਿ ਉਹ ਉਸ ਸ਼ੋਅ 'ਚ narendra modi ਦੀ ਮਿਮਿਕਰੀ ਕਰਕੇ ਪੈਸੇ ਕਮਾਉਂਦਾ ਸੀਗਾ ਤੇ ਐਕਟਿੰਗ ਕਰਦਾ ਸੀਗਾ narendra modi ਦੀ। ਤੇ ਇਸ ਕਰਕੇ ਉਸ ਮੁੰਡੇ ਨੇ ਕਿਹਾ ਕਿ ਮੈਂ ਹੁਣ narendra modi ਦੇ ਖਿਲਾਫ ਚੋਣ ਲੜਾਂਗਾ ਤੇ ਉਹ ਵਾਰਾਣਸੀ ਆਇਆ ਹੋਇਆ ਹੈ, ਰਾਜਸਥਾਨ ਦਾ ਹੈਗਾ ਮੁੰਡਾ, ਗੰਗਾਨਗਰ ਤੋਂ, ਉਹਦਾ ਪੰਜਾਬੀ ਮੂਲ ਹੈਗਾ ਉਹ ਮੁੰਡੇ ਦਾ, ਤੇ ਉਹ ਚੋਣ ਲੜੂਗਾ narendra modi ਦੇ ਖਿਲਾਫ। ਪਹਿਲਾਂ ਦੋ ਦਿਨ ਤਾਂ ਉਹਨੂੰ ਪਰਚਾ ਵੀ ਨਹੀਂ ਦਿੱਤਾ ਗਿਆ, ਬਾਅਦ ਚ ਜਦੋਂ ਸੋਸ਼ਲ ਮੀਡੀਆ ਤੇ ਰੌਲਾ ਪਿਆ ਫਿਰ ਉਹਨੂੰ ਉਹਨੂੰ ਨੋਮੀਨੇਸ਼ਨ ਫਾਈਲ ਕਰਨ ਦਿੱਤਾ ਗਿਆ ਅੱਜ। ਤੇ ਦੇਖਣਾ ਹੋਊਗਾ ਉਹ ਰਿਜੈਕਟ ਹੁੰਦਾ ਹੈ ਫਿਰ ਐਕਸੈਪਟ ਹੁੰਦਾ। ਜੇ ਐਕਸੈਪਟ ਹੁੰਦਾ ਤਾਂ ਫਿਰ ਬਹੁਤ ਵੱਡੀ ਖਬਰ ਹੋਊਗੀ, ਸ਼ਾਮ ਰੰਗੀਲੇ ਤੇ ਹੀ ਸਾਰਾ ਫੋਕਸ ਹੋ ਜਾਊਗਾ। ਸ਼ਾਮ ਰੰਗੀਲਾ ਜਿਹੜਾ ਹੈਗਾ ਉਹ ਤੋਂ ਜਦੋਂ ਪੁੱਛਿਆ ਗਿਆ ਕਿ ਉਹਨੂੰ ਉਹਨੂੰ ਉਹਦੇ ਇਨਸਪੀਰੇਸ਼ਨ ਕੌਣ ਹੈਗਾ, ਤੇ ਉਹਨੇ ਕਿਹਾ ਕਿ ਇੱਕ ਤਾਂ ਭਗਵੰਤ ਮਾਨ ਹੈ, ਉਹ ਵੀ ਪਹਿਲਾਂ ਕਾਮੇਡੀਅਨ ਹੁੰਦਾ ਸੀਗਾ, ਉਹ ਪੰਜਾਬ ਦਾ ਮੁੱਖ ਮੰਤਰੀ ਬਣ ਗਿਆ। ਤੇ ਜ਼ੈਲੈਂਸਕੀ ਜਿਹੜਾ ਕਿ ਯੂਕਰੇਨ ਦਾ ਪ੍ਰੈਜ਼ੀਡੈਂਟ ਹੈਗਾ, ਉਹ ਵੀ ਕਾਮੇਡੀਅਨ ਹੁੰਦਾ ਸੀਗਾ ਤੇ ਉਹ ਪ੍ਰੈਜ਼ੀਡੈਂਟ ਬਣ ਗਿਆ। ਤੇ ਮੈਂ ਕਿਉਂ ਨਹੀਂ ਪ੍ਰਧਾਨ ਮੰਤਰੀ narendra modi ਦੇ ਖਿਲਾਫ ਇਲੈਕਸ਼ਨ ਲੜ ਗਿਆ ਲੜ ਸਕਦਾ, ਮੈਂ ਵੀ ਕਾਮੇਡੀਅਨ ਹੀ ਹਾਂ। ਤੇ ਇਹ ਇਹ ਉਹਨੇ ਆਪਣਾ ਪੂਰਾ ਦੱਸਿਆ ਤੇ ਉਹਦਾ ਜਿਹੜਾ ਟਵਿੱਟਰ ਅਕਾਊਂਟ ਤੁਸੀਂ ਸਾਰਿਆਂ ਨੂੰ ਖੋਲ ਕੇ ਦੇਖਣਾ ਚਾਹੀਦਾ ਤਾਂ ਕਿ ਜਿਹੜਾ ਫਨ ਫੈਕਟ ਹੈਗਾ, ਪਨ ਜਿਹੜਾ ਫਨ ਹੈਗਾ ਇਸ ਇਲੈਕਸ਼ਨ 'ਚ, ਉਹ ਤੁਹਾਨੂੰ ਮਿਲ ਸਕੇ। ਉਹ ਜਮਾ ਹੂਬਹੂ narendra modi ਵਰਗੀ ਐਕਟਿੰਗ ਕਰ ਰਿਹਾ ਹੈ। ਉਹ ਵੀ ਕਹਿ ਰਿਹਾ ਕਿ ਮੈਨੂੰ ਮਾਂ ਗੰਗੇ ਨੂੰ ਬੁਲਾਇਆ, ਇਸ ਕਿਸਮ ਦੀ ਐਕਟਿੰਗਾਂ ਕਰ ਰਿਹਾ। narendra modi ਗੰਗਾ ਨਦੀ ਦੇ ਵਿੱਚ ਬਹਿ ਕੇ, ਕਸ਼ਤੀਆਂ ਦੇ ਵਿੱਚ ਬਹਿ ਕੇ ਗੋਦੀ ਮੀਡੀਆ ਨੂੰ ਇੰਟਰਵਿਊਆਂ ਦੇ ਰਿਹਾ ਤੇ ਉੱਥੇ ਰੋ ਰੋਣ ਦੀ ਐਕਟਿੰਗ ਵੀ ਕਰ ਰਿਹਾ, ਕਹਿ ਰਿਹਾ ਕਿ ਮੈਂ ਮੈਨੂੰ ਮਾਂ ਗੰਗ ਮਾਂ ਗੰਗਾ ਨੇ ਬੁਲਾਇਆ ਹੈ। ਤੇ ਉਹ ਜੋ ਦੋ ਹਜ਼ਾਰ ਚੌਦਾਂ ਸੀ ਜਦੋਂ ਉਹਨੇ ਪਹਿਲੀ ਵਾਰ ਚੋਣ ਲੜਿਆ ਸੀਗਾ, ਉਦੋਂ ਵੀ ਇਹੀ ਕਿਹਾ ਸੀ। ਇਸ ਤੋਂ ਪਹਿਲਾਂ ਮਨੋ ਮੁਰਲੀ ਮਨੋਹਰ ਜੋਸ਼ੀ ਜਿਹੜਾ ਕਿ bjp ਦਾ ਪ੍ਰੈਜ਼ੀਡੈਂਟ ਵੀ ਰਿਹਾ ਹੈ, ਹਿੰਦੂ ਵਿਸ਼ਵ ਹਿੰਦੂ ਪ੍ਰੀਸ਼ਦ ਨਾਲ ਜੁੜਿਆ ਰਿਹਾ, ਉਹ ਉੱਥੋਂ ਚੋਣ ਲੜਦਾ ਹੁੰਦਾ ਸੀਗਾ ਤੇ ਜਿੱਤਦਾ ਹੁੰਦਾ ਸੀਗਾ। ਮੁਰਲੀ ਮਨੋਹਰ ਜੋਸ਼ੀ ਤੋਂ ਇਹ ਸੀਟ narendra modi ਹੋਰਾਂ ਨੇ ਖੋਹੀ ਹੈਗੀ ਆ ਤੇ ਹੁਣ ਉਹ ਉਹਨਾਂ ਦਾ ਦਾਅਵਾ ਉੱਥੇ ਇਸ ਸੀਟ ਤੇ narendra modi ਹੋਰਾਂ ਦਾ ਦਾਅਵਾ ਹੈਗਾ। ਇਸ ਤੋਂ ਜਿਹੜੀ ਅਗਲੀ ਖਬਰ ਹੈਗੀ ਆ ਉਹ ਵੀ narendra modi ਬਾਰੇ ਹੈ। narendra modi ਨੇ ਇੱਕ ਟੀਵੀ ਚੈਨਲ ਨੂੰ ਇੰਟਰਵਿਊ ਦਿੰਦਿਆਂ, ਗੋਦੀ ਮੀਡੀਆ ਚੈਨਲ ਸੀਗਾ, ਕਿਹਾ ਕਿ ਮੈਂ ਤਾਂ ਨਾ ਦੇਖੋ ਕੋਈ ਹਿੰਦੂ ਮੁਸਲਮਾਨ ਨਹੀਂ ਕਰਦਾ, ਜੇ ਮੈਂ ਕਦੇ ਵੀ ਹਿੰਦੂ ਮੁਸਲਮਾਨ ਕਰਾਂਗਾ ਤੇ ਫਿਰ ਮੈਂ ਜੀਣ ਲਾਇਕ ਨਹੀਂ ਰਵਾਂਗਾ ਜੀ, ਮੇਰੇ ਤਾਂ ਜਿਹੜਾ ਜੀਣਾ ਹੀ ਹਰਾਮ ਹੋ ਜਾਊਗਾ। ਇਹ ਉਹਨੇ ਕਿਹਾ ਤੇ ਮੈਂ ਪ੍ਰੋਮਿਸ ਕਰਦਾ ਮੈਂ ਕਦੇ ਵੀ ਹਿੰਦੂ ਮੁਸਲਮਾਨ ਨਹੀਂ ਕਰਾਂਗਾ। ਤੇ ਇਹ ਬੜੇ ਹਾਸੀ ਹੋਣੀ ਗੱਲ ਸੀਗੀ ਕਿਉਂਕਿ ਲਗਾਤਾਰ ਹਰ ਰੋਜ਼ ਤਾਂ ਉਹ ਕਮਿਊਨਲ ਬਿਆਨ ਦੇ ਰਹੇ ਹਨ। ਇਸ ਤੋਂ ਅਗਲੇ ਹੀ ਦਿਨ ਉਹਨਾਂ ਨੇ ਮਹਾਰਾਸ਼ਟਰ ਦੇ ਵਿੱਚ ਕਮਿਊਨਲ ਬਿਆਨ ਦਿੱਤਾ, ਜਿਹਦੇ 'ਚ ਉਹਨਾਂ ਨੇ ਕਿਹਾ ਕਿ ਜਿਹੜੀ congress ਪਾਰਟੀ ਹੈ ਉਹ S C S T O B C ਦਾ ਆਰਕਸ਼ਣ ਖੋਹ ਕੇ ਮੁਸਲਮਾਨਾਂ ਨੂੰ ਉਹ ਸਾਰਾ ਜਿਹੜਾ ਰਿਜ਼ਰਵੇਸ਼ਨ ਉਹ ਮੁਸਲਮਾਨਾਂ ਨੂੰ congress ਪਾਰਟੀ ਨੇ ਦਿੱਤਾ ਹੈਗਾ, ਤੇ ਇਹ ਜੇ ਦੁਬਾਰੇ ਜਿੱਤ ਕੇ ਆ ਗਏ ਤੇ ਇਹ ਫਿਰ ਤੁਹਾਡੇ ਜਿਹੜੀ ਲੈਂਡ ਹੈਗੀ ਆ, ਜ਼ਮੀਨਾਂ ਹੈਗੀਆਂ, ਉਹਨਾਂ ਨੂੰ ਵੀ ਖੋਹ ਕੇ ਆਪਣੇ ਵੋਟ ਬੈਂਕ ਨੂੰ ਦੇ ਦੇਣਗੇ, ਯਾਨੀ ਕਿ ਮੁਸਲਮਾਨਾਂ ਨੂੰ ਦੇ ਦੇਣਗੇ। ਇਹ ਕਮਿਊਨਲ ਸਪੀਚ ਸੀਗਾ। ਤੇ ਉਸ ਤੋਂ ਪਹਿਲੇ ਦਿਨ ਤਾਂ ਤੁਸੀਂ ਕਹਿ ਰਹੇ ਸੀਗਾ ਕਿ ਮੈਂ ਪ੍ਰੋਮਿਸ ਕਰਦਾ ਮੈਂ ਕਦੇ ਵੀ ਹਿੰਦੂ ਮੁਸਲਮਾਨ ਨਹੀਂ ਕਰਾਂਗਾ, ਮੈਂ ਜੀਣ ਲਾਇਕ ਨਹੀਂ ਰਵਾਂਗਾ ਜੇ ਮੈਂ ਹਿੰਦੂ ਮੁਸਲਮਾਨ ਕੀਤਾ, ਤਾਂ ਹੁਣ ਤੁਸੀਂ ਸਰੇਆਮ ਇਹ ਹਿੰਦੂ ਮੁਸਲਮਾਨ ਕਰ ਰਹੇ ਹੋ। ਇਹਦੇ ਤੇ priyanka gandhi ਨੇ ਵੀ ਟਿੱਪਣੀ ਕਰਕੇ ਕਿਹਾ ਕਿ ਪ੍ਰਧਾਨ ਮੰਤਰੀ narendra modi ਝੂਠ ਤਾਂ ਘੱਟੋ ਘੱਟ ਨਾ ਬੋਲੋ, ਤੁਹਾਡਾ ਸਾਰਾ ਕੁਝ ਪਬਲਿਕ ਦੇ ਵਿੱਚ ਪਿਆ ਹੈ, ਅੱਜ ਦੇ ਟਾਈਮ ਕੁਝ ਵੀ ਡਿਲੀਟ ਨਹੀਂ ਕੀਤਾ ਜਾ ਸਕਦਾ। ਅੱਜ ਕੱਲ੍ਹ ਤਾਂ ਜਿਹੜੀ ਪਬਲਿਕ ਮੈਮਰੀ ਹੈਗੀ ਆ ਉਹ ਵੀਡੀਓਜ਼ ਰਾਹੀਂ ਜਾਂ ਫਿਰ ਹੋਰ ਚੀਜ਼ਾਂ ਰਾਹੀਂ ਹੋਰ ਸਟਰੋਂਗ ਰਹਿੰਦੀ ਹੈਗੀ ਆ, ਤੇ ਤੁਹਾਡਾ ਤਾਂ ਸਾਰਾ ਕੁਝ ਅਵੇਲੇਬਲ ਹੈ, ਤੁਸੀਂ ਤਾਂ ਹਰ ਰੋਜ਼ ਕਮਿਊਨਲ ਸਪੀਚਾਂ ਦਿੰਦੇ ਹੋ।
ਤੇ ਪ੍ਰਧਾਨ ਮੰਤਰੀ ਨਰਿੰਦਰ ਦੇ ਅ, narendra modi ਤੋਂ ਜਿਹੜੇ ਸੈਕਿੰਡ ਮੰਨੇ ਜਾਂਦੇ ਨੇ amit shah, ਉਹਨਾਂ ਨੇ ਪੱਛਮੀ ਬੰਗਾਲ ਦੇ ਵਿੱਚ ਜਿਹੜੇ ਆਪਣੇ ਸੰਪਰਦਾਇਕ ਭਾਸ਼ਣ ਹੈਗੇ ਆ, ਉਹ ਜਮਾ ਲਗਾਤਾਰ ਕਮਿਊਨਲ ਜਿਹੜੇ ਸਪੀਚਸ ਹੈਗੇ, ਉਹ ਲਗਾਤਾਰ ਦੇ ਰਹੇ ਹਨ। ਉਹ ਕਿਸੇ ਤੋਂ ਨਹੀਂ ਡਰ ਰਹੇ। ਉਹਨਾਂ ਨੇ ਅ, ਬ- ਅ, ਮਮਤਾ ਬਨਰਜੀ ਤੇ ਹਮਲਾ ਬੋਲਦਿਆਂ ਕਿਹਾ ਕਿ ਜਿਹੜੇ ਮਮਤਾ ਬਨਰਜੀ ਸੀਗੇ, ਉਹ ਮਾਂ ਮਾਟੀ ਮਾਨੂਸ ਦੇ ਨਾਰੇ ਦੇ ਤਹਿਤ ਸੱਤਾ ਦੇ ਵਿੱਚ ਆਏ ਸੀਗੇ ਤੇ ਆਉਣ ਤੋਂ ਬਾਅਦ ਉਹਨਾਂ ਨੇ ਮੁੱਲਾ, ਮਦਰਸਾ, ਮਾਫੀਆ ਅਪਣਾ ਲਿਆ ਹੈਗਾ। ਤੁਸੀਂ ਹੁਣ ਦੇਖੋ, ਉਹ ਮੁਸਲਮਾਨਾਂ ਨੂੰ ਮੁੱਲਾ, ਮਦਰਸਾ ਕਹਿ ਕੇ ਅ- ਅ, ਚਿੜਾ ਰਹੇ ਹਨ। ਤੇ ਉਹਨੂੰ ਉਸ ਤੋਂ ਅੱਗੇ ਜਾ ਕੇ ਉਹਨਾਂ ਨੇ ਕਿਹਾ ਕਿ ਜਿਹੜਾ ਪੱਛਮੀ ਬੰਗਾਲ ਦਾ ਜਿਹੜਾ ਅ, ਰਾਜਕੀय ਬਜਟ ਹੈਗਾ, ਯਾਨੀ ਕਿ ਜਿਹੜਾ ਸਟੇਟ ਦਾ ਬਜਟ ਹੈਗਾ, ਉਹਦੇ ਚ ਉਹ ਉਹਦੇ ਉਹ ਉਹਦਾ ਹਿੱਸਾ ਮੁੱਲਿਆਂ ਨੂੰ ਦੇਣਾ ਕਿੰਨਾ ਕੁ ਜਾਇਜ਼ ਹੈਗਾ? ਮੈਨੂੰ ਦੱਸੋ, ਜਿਹੜੇ ਥੋ- ਅ, ਜਿਹੜੇ ਮੁਸਲਮਾਨ ਹੈਗੇ ਆ, ਉਹ ਕਿ- ਕਿਹੜੇ ਮੁਲਕ ਦੇ ਵਾਸੀ ਹੈਗੇ ਆ? ਜੇ ਉਹ ਇੰਡੀਆ ਦੇ ਵਾਸੀ ਹੈ ਤੇ ਉਹਨਾਂ ਨੂੰ ਬਜਟਰੀ ਐਲੋਕੇਸ਼ਨਸ ਤਾਂ ਹੋਣਗੀਆਂ। ਤੁਸੀਂ ਕੀ ਚਾਹ ਰਹੇ ਹੋ ਕਿ ਮਤਲਬ ਜਿੰਨੀ ਵੀ ਸਰਕਾਰ ਦੀ ਸੁਵਿਧਾਵਾਂ ਹੈਗੀਆਂ, ਯੋਜਨਾਵਾਂ ਹੈਗੀਆਂ, ਉਹਨਾਂ ਦਾ ਲਾਭ ਕਿ ਕੋਈ ਵੀ ਲਾਭ ਮੁਸਲਮਾਨਾਂ ਨੂੰ ਨਾ ਮਿਲੇ? ਤੁਸੀਂ ਉਹਨਾਂ ਨੂੰ ਸੈਕਿੰਡ ਗ੍ਰੇਡ ਸਿਟੀਜ਼ਨ ਡਿਕਲੇਅਰ ਕਰਨਾ ਚਾਹੁੰਦੇ ਹੋ? ਇਹ ਜਿਹੜਾ amit shah ਦਾ ਜਿਹੜਾ ਭਾਸ਼ਣ ਹੈਗਾ, ਇਹ ਤਾਂ ਬਹੁਤ ਗੰਦਾ, ਬਹੁਤ ਘਟੀਆ ਹੈਗਾ। ਇਹਦੇ ਤੇ ਤਾਂ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਨੂੰ ਸਖਤ ਐਕਸ਼ਨ ਲੈਣਾ ਚਾਹੀਦਾ, ਪਰ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਵਰਗੀ ਕੋਈ ਚੀਜ਼ ਬਚੀ ਨਹੀਂ ਇੰਡੀਆ ਦੇ ਵਿੱਚ, ਉਹ ਤਾਂ ਸੁੱਤਾ ਪਿਆ ਹੈ। ਹਰ ਰੋਜ਼ ਕਮਿਊਨਲ ਸਪੀਚਾਂ ਇਹ ਲੋਕ ਦੇ ਰਹੇ ਨੇ, ਅ, ਪਰ ਕੋਈ ਵੀ ਇਹਦੇ ਤੇ ਗੱਲ ਨਹੀਂ ਕਰ ਰਿਹਾ। ਜਿਹੜੀ ਆਰਐਸਐਸ ਹੈ, bjp ਹੈ, ਉਹ ਬੰਗਾਲ ਦੇ ਵਿੱਚ ਆਪਣਾ ਕਮਿਊਨਲ ਪੂਰਾ ਐਕਸਪੈਰੀਮੈਂਟ ਕਰ ਰਹੀ ਹੈ ਤਾਂ ਕਿ ਜਿਹੜਾ ਅ, ਮਮਤਾ ਬੈਨਰਜੀ ਨੂੰ ਉੱਥੋਂ ਅ, ਘਟਾ ਕੇ ਤੇ ਉੱਥੇ ਵੱਧ ਸੀਟਾਂ ਜਿੱਤ ਸਕਣ। ਤੇ ਇਹ ਪੂਰਾ ਪ੍ਰੋਪੇਗੈਂਡਾ, ਇਸ ਕਰਕੇ amit shah ਨੂੰ ਉੱਥੇ ਖੁੱਲਾ ਛੱਡਿਆ ਹੋਇਆ। amit shah ਜਿਹੜਾ ਜ਼ਿਆਦਾ ਟਾਈਮ ਹੈਗਾ ਆਪਣਾ, ਉਹ ਪੱਛਮੀ ਬੰਗਾਲ ਦੇ ਵਿੱਚ ਲਾ ਰਿਹਾ ਹੈ ਤੇ ਪੱਛ- ਅ, amit shah ਲਗਾਤਾਰ ਇਸ ਕਿਸਮ ਦੇ ਹੀ ਕਮਿਊਨਲ ਸਪੀਚਾਂ ਲਗਾਤਾਰ ਦੇ ਰਿਹਾ ਹੈ। ਮਤਲਬ ਉਹ ਨੋਨ ਸਟਾਪ ਹੈ ਆਪਣੇ ਇਸ ਕੰਮ 'ਚ, ਲਗਾਤਾਰ ਕਮਿਊਨਲ ਸਪੀਚਾਂ ਦੇ ਰਿਹਾ ਹੈ। ਇਸ ਤੋਂ ਜਿਹੜੀ ਅ, ਅਗਲੀ ਖਬਰ ਦੀ ਗੱਲ ਕਰੀਏ, ਉਹ ਸੀਐਨਆਰਸੀ ਬਾਰੇ ਹੈਗੀ ਆ। ਜਿਹੜਾ CAA ਕਾਨੂੰਨ ਸੀਗਾ, ਜਿਹੜਾ ਵਿਵਾਦਿਤ ਹੋਇਆ ਸੀ, ਜਿਹਦੇ ਜਿਹਦੇ ਖਿਲਾਫ ਐਡਾ ਵੱਡਾ ਅੰਦੋਲਨ ਵਿੱਢਿਆ ਗਿਆ, ਉਸ ਉਸ ਦੇ ਤਹਿਤ ਜਿਹੜੀ ਸਿਟੀਜ਼ਨਸ਼ਿਪ ਹੈਗੀ ਆ, ਉਹ ਪਹਿਲੀ ਵਾਰ ਇੰਡੀਆ ਦੇ ਵਿੱਚ ਦਿੱਤੀ ਗਈ ਹੈ। ਚੌਦਾਂ ਲੋਕਾਂ ਨੂੰ ਸਿਟੀਜ਼ਨਸ਼ਿਪ ਦਿੱਤੀ ਗਈ ਹੈ। ਉਸ ਐਕਟ ਦੇ ਵਿੱਚ ਸੀਗਾ ਕਿ ਉਹ ਮੁਸਲਮਾਨਾਂ ਨੂੰ ਛੱਡ ਕੇ ਬਾਕੀ ਸਾਰਿਆਂ ਨੂੰ ਸਿਟੀਜ਼ਨਸ਼ਿਪ ਦੇਣ ਦੀ ਗੱਲ ਕਰਦਾ ਸੀਗਾ, ਜਿਹੜੇ ਆਪਣੇ ਪੜੋਸੀ ਮੁਲਕਾਂ ਤੋਂ ਆਏ ਸੀਗੇ। ਤੇ ਉਹ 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 ਖਾਸਾ ਵਿਵਾਦਿਤ ਹੋਇਆ ਸੀਗਾ। ਐਡਾ ਵੱਡਾ ਅੰਦੋਲਨ ਹੋਇਆ ਸ਼ਾਹੀਨ ਬਾਗ ਦਾ ਤੇ ਮੁ- ਮੁਲਕ ਭਰ ਦੇ ਮੁਸਲਮਾਨਾਂ ਨੇ ਅੰਦੋਲਨ ਕੀਤਾ ਸੀਗਾ ਤੇ ਇਸ ਦੇ ਬਾਵਜੂਦ ਅ, ਉਹ- ਉਹਨੂੰ ਉਹ ਜਿਹੜਾ amit shah, ਉਹਨੇ ਕੁਝ ਮਹੀਨੇ ਪਹਿਲਾਂ ਨੋਟੀਫਾਈ ਕੀਤਾ। ਨੋਟੀਫਾਈ ਕਰਨ ਤੋਂ ਬਾਅਦ ਹੁਣ ਉਹ- ਉਹਨਾਂ ਨੇ ਚੌਦਾਂ ਬੰਦਿਆਂ ਨੂੰ ਜਿਹੜੀ ਸਿਟੀਜ਼ਨਸ਼ਿਪ ਹੈ, ਉਹਦੇ ਸਰਟੀਫਿਕੇਟ ਵੀ ਦੇ ਦਿੱਤੇ ਹਨ। ਤੇ ਮੈਨੂੰ ਇਹ ਲੱਗਦਾ ਕਿ ਜਿਹੜਾ amit shah ਹੋਰੀ ਹੈਗੇ ਆ, ਉਹ ਲਗਾਤਾਰ ਬਹੁਤ ਕਮਿਊਨਲ ਗਰਾਊਂਡ ਤੇ ਇਸ ਇਲੈਕਸ਼ਨ ਨੂੰ ਲੈ ਕੇ ਜਾਣਾ ਚਾਹ ਰਹੇ ਨੇ ਤਾਂ ਕਿ ਉਹਨਾਂ ਨੂੰ ਫਾਇਦਾ ਹੋ ਸਕੇ। ਤੇ ਜਿਹੜਾ ਦੂਜੀ ਓਰ ਜੇ ਆਪਾਂ ਗੱਲ ਕਰੀਏ ਇੰਡੀਆ ਬਲੋਕ ਦੀ, ਇੰਡੀਆ ਅਲਾਈਅੰਸ ਦੀਆਂ, ਤੇ ਉਹਨਾਂ ਕੋਲ ਓਡਾ ਸਟਰੋਂਗ ਉਹ ਨਹੀਂ ਹੈ ਕਮਿਊਨੀਕੇਸ਼ਨ ਹੈ। ਉਹਨਾਂ ਦੀ ਪ੍ਰੈਸ ਕਾਨਫਰੰਸਾਂ ਵੀ ਮੀਡੀਆ ਨਹੀਂ ਦਿਖਾ ਰਿਹਾ। ਜਿਹੜਾ ਗੋਦੀ ਮੀਡੀਆ, ਉਹ ਉਹ ਤਾਂ ਲਗਾਤਾਰ narendra modi ਅਤੇ amit shah ਦੀ ਪ੍ਰੈਸ ਕਾਨਫਰੰਸ ਹੀ ਦਿਖਾ ਰਿਹਾ ਹੈ। ਅੱਜ ਉੱਤਰ ਪ੍ਰਦੇਸ਼ ਦੇ ਵਿੱਚ ਇੱਕ ਅ, ਸਾਂਝੀ ਪ੍ਰੈਸ ਕਾਨਫਰੰਸ ਸੀਗੀ ਅਖਿਲੇਸ਼ ਯਾਦਵ ਦੀ, ਇੰਡੀਆ ਬਲੋਕ ਦੀ ਸੀਗੀ ਬੇਸਿਕਲੀ। ਮੱਲਿਕਾਰਜੁਨ ਖੜਗੇ ਉਹਦੇ ਤੇ ਉਹਦੇ ਵਿੱਚ ਪਹੁੰਚਿਆ ਹੋਇਆ ਸੀਗਾ, congress ਦਾ ਪ੍ਰੈਜ਼ੀਡੈਂਟ ਹੈਗਾ, ਤੇ ਅ, ਅਖਿਲੇਸ਼ ਯਾਦਵ ਹੋਰੀ ਸੀਗੇ, ਹੋਰ ਦੂਜੀ ਪਾਰਟੀਆਂ ਦੇ ਬੰਦੇ ਸੀਗੇ। ਤੇ ਉਸ ਪ੍ਰੈਸ ਕਾਨਫਰੰਸ ਨੂੰ ਇੰਡੀਆ ਦੇ ਕਿਸੇ ਵੀ ਟੀ- ਵੱਡੇ ਗੋਦੀ ਮੀਡੀਆ ਚੈਨਲ ਨੇ ਕਿਸੇ ਨੇ ਨਹੀਂ ਦਿਖਾਇਆ, ਉਹਦੇ ਬਾਰੇ ਕੋਈ ਚਰਚਾ ਨਹੀਂ ਹੋ ਰਹੀ। ਤੇ ਮੈਨੂੰ ਲੱਗਦਾ ਕਿ ਇਹ ਖਾਸਾ ਗਲਤ ਹੈਗਾ। ਤੁਸੀਂ ਫੇਅਰ ਪਲੇਗਰਾਉਂਡ ਤਾਂ ਅ, ਰੱਖੋਗੇ ਨਾ, ਜਿਹੜੀ ਆਪੋਜੀਸ਼ਨ ਹੈਗੀ ਆ ਤੇ ਜਿਹੜੀ ਸੱਤਾਧਰ ਹੈਗੀ ਆ, ਦੋਵਾਂ ਨੂੰ ਬਰਾਬਰ ਸਪੇਸ ਦੇਣ ਦੀ ਕੋਸ਼ਿਸ਼ ਤਾਂ ਕਰੋਗੇ। ਚਲੋ ਚਾਲੀ ਸੱਠ ਕਰ ਲਓ, ਸੱਠ ਸੱਠ ਪਰਸੈਂਟ ਤੁਸੀਂ ਸੱਤਾ ਧਿਰ ਨੂੰ ਦੇ ਦਿਓ ਸਪੇਸ, ਚਾਲੀ ਪਰਸੈਂਟ ਤਾਂ ਘੱਟੋ ਘੱਟ ਦਓਗੇ, ਪਰ ਮਸਾਂ ਦੋ ਤਿੰਨ ਪਰਸੈਂਟ ਕਿਤੇ ਨਾ ਕਿਤੇ ਵਿਪਕਸ਼ ਨੂੰ ਜਿਹੜਾ ਸਪੇਸ ਗੋਦੀ ਮੀਡੀਆ ਦੇ ਵਿੱਚ ਮਿਲ ਰਿਹਾ, ਉਹ ਉਹ ਵੀ ਸਾਰਾ ਨੈਗੇਟਿਵ ਹੈਗਾ, ਉਹ ਵੀ ਉਹਨਾਂ ਦਾ ਕੋਈ ਪੋਜ਼ਿਟਿਵ ਨਹੀਂ ਹੈਗਾ। ਤੇ ਇਸ ਤੋਂ ਇਲਾਵਾ ਜੇ ਆਪਾਂ ਗੱਲ ਕਰੀਏ, ਜਿਹੜਾ ਹਿਮੰਤ ਵਿਸ਼ਵ ਸ਼ਰਮਾ ਨੇ ਬਿਆਨ ਦਿੱਤਾ ਸੀਗਾ, ਉਹਨਾਂ ਦਾ ਜਿਹੜਾ ਨਾਰੇ ਦੀ ਮੈਂ ਗੱਲ ਹੀ ਕਰ ਰਿਹਾ ਸੀਗਾ, ਉਹਨਾਂ ਦਾ ਨਾਰਾ ਹੁੰਦਾ ਸੀਗਾ ਕਿ ਅਯੋਧਿਆ ਇੱਕ ਝਾਕੀ ਹੈ, ਕਾਸ਼ੀ ਮਥੁਰਾ ਬਾਕੀ ਹੈ, ਤੇ ਇਹਦੇ ਤੇ ਉਹਨਾਂ ਨੇ ਆਪਣੀ ਪੋਲਿਟਿਕਸ ਬਿਲਡ ਕਰਨੀ ਸੀਗੀ। ਇਹਦੇ ਤੇ ਸਭ ਤੋਂ ਸੋਹਣਾ ਜਵਾਬ ਆਰਜੇਡੀ, ਜਿਹੜੀ ਲਾਲੂ ਪ੍ਰਸਾਦ ਯਾਦਵ ਦੀ ਪਾਰਟੀ ਹੈਗੀ ਆ, ਉਹ ਤੋਂ ਉਹਨਾਂ ਦੇ ਜਿਹੜੇ ਰਾਜ ਸਭਾ ਸੰਸਦ ਹੈਗੇ ਆ ਪ੍ਰੋਫੈਸਰ ਮਨੋਜ ਝਾ, ਜਿਹੜੇ ਕਿ ਦਿੱਲੀ ਯੂਨੀਵਰਸਿਟੀ ਦੇ ਵਿੱਚ ਪੜ੍ਹਾਉਂਦੇ ਹੈਗੇ ਆ, ਉਹਨਾਂ ਦਾ ਉਹ ਉਹਦੇ ਤੇ ਜਵਾਬ ਸਭ ਤੋਂ ਸੋਹਣਾ ਆਇਆ। ਉਹਨਾਂ ਨੇ ਕਿਹਾ ਕਿ ਇਹ ਜਿਹੜੇ bjp ਵਾਲੇ ਹੈਗੇ ਆ, ਪਿਛਲੇ ਦਸ ਸਾਲ ਤੋਂ ਸੱਤਾ 'ਚ ਹੈਗੇ ਆ, ਹੁਣ ਵੀ ਇਹ ਮੰਦਰ, ਮਸਜਿਦ, ਮਦਰਸਾ ਇਹ ਸਾਰਾ ਕੁਝ ਕਰੀ ਜਾਂਦੇ ਹੈਗੇ ਆ। ਇਹ ਇਹ ਨਹੀਂ ਕਹਿ ਰਹੇ ਕਿ ਅਸੀਂ ਜੇ ਜਿੱਤ ਕੇ ਦੁਬਾਰੇ ਚਾਰ ਸੌ ਸੀਟਾਂ ਅਸੀਂ ਜਿੱਤ ਕੇ ਆ ਗਏ ਤਾਂ ਅਸੀਂ ਹਰੇਕ ਬੰਦੇ ਨੂੰ ਰੋਜ਼ਗਾਰ ਦੇਵਾਂਗੇ, ਜਿਹੜੇ ਬੰਦਿਆਂ ਕੋਲ ਘਰ ਘਰ ਨਹੀਂ ਹੈ ਉਹਨਾਂ ਨੂੰ ਘਰ ਦੇਵਾਂਗੇ, ਤੇ ਅਸੀਂ ਹੋਰ ਸੁਵਿਧਾਵਾਂ ਦੇਵਾਂਗੇ, ਰੋਡ ਦੇਵਾਂਗੇ, ਸਿੱਖਿਆ ਦੇਵਾਂਗੇ, ਹਸਪਤਾਲ ਦੇਵਾਂਗੇ। ਇਹ ਇਹਨਾਂ ਚੀਜ਼ਾਂ ਦੀ ਬਿਲਕੁਲ ਗੱਲ ਨਹੀਂ ਕਰਦੇ। ਤੇ ਹਜੇ ਵੀ ਇਹ ਦਸ ਸਾਲ ਸੱਤਾ ਭੋਗਣ ਤੋਂ ਬਾਅਦ ਵੀ ਲਗਾਤਾਰ ਇਸ ਕਿਸਮ ਦੀਆਂ ਗੱਲਾਂ ਕਰ ਰਹੇ ਨੇ ਕਿ ਮੰਦਿਰ, ਮਸਜਿਦ, ਮਦਰਸਾ। amit shah ਦਾ ਤੁਸੀਂ ਸੁਣਿਆ ਹੀ ਪੱਛਮੀ ਬੰਗਾਲ 'ਚ ਕਿੱਦਾਂ ਕਿੰਨਾ ਭੈੜਾ ਉਹ ਬੋਲੇ। ਤੇ ਇਹ ਪੂਰਾ ਇਹਨਾਂ ਦਾ ਪੂਰਾ ਪ੍ਰੋਪੇਗੈਂਡਾ ਕਿਤੇ ਨਾ ਕਿਤੇ ਇਸ ਇਸ ਵਾਰ ਦਾ ਇਲੈਕਸ਼ਨ ਦਾ ਉਹ ਹਿੰਦੂ ਮੁਸਲਮਾਨ ਤੇ ਟਿਕਿਆ ਹੋਇਆ ਹੈ। ਇਹ ਦੁਬਾਰਾ ਜਿਹੜੀ, ਹਾਲਾਂਕਿ ਜਿਹੜੀ ਆਰਐਸਐਸ ਹੈਗੀ ਉਹ ਘੱਟ ਸਕਰੀय ਹੈਗੀ ਆ, ਉਹਨੂੰ ਡਰ ਲੱਗ ਰਿਹਾ ਕਿ ਇਸ ਵਾਰ ਮੋਦੀ, narendra modi ਦੇ ਦੋ ਸੌ ਬਹੱਤਰ ਸੀਟਾਂ ਨਹੀਂ ਆਣੀਆਂ। ਜਿਹੜੀ ਇੱਕ ਲਿਸਟ ਵੀ ਵਾਇਰਲ ਹੋ ਰਹੀ ਹੈ, ਉਹਦੇ ਬਾਰੇ ਵੀ ਆਪਾਂ ਗੱਲ ਕਰ ਲੈਂਦੇ ਹਾਂ। ਆਰਐਸਐਸ ਨੇ ਇੱਕ ਇੰਟਰਨਲ ਸਰਵੇ ਕਰਵਾਇਆ ਸੀਗਾ ਤੇ ਉਹ ਅੱਜਕੱਲ ਵਾਇਰਲ ਹੋ ਰਿਹਾ। ਉਹਦੇ 'ਚ ਸੀਗਾ ਕਿ ਜਿਹੜੀ bjp ਪਾਰਟੀ ਹੈ ਉਹਨੂੰ ਦੋ ਸੌ ਚਾਲੀ ਤੋਂ ਦੋ ਸੌ ਪੰਜਾਹ ਸੀਟਾਂ ਆ ਰਹੀਆਂ ਹਨ, ਜਦਕਿ ਜਿਹੜੀ ਮੈਜੋਰਿਟੀ ਹੈਗੀ ਆ ਉਹ ਦੋ ਸੌ ਬਹੱਤਰ ਤੇ ਜਾ ਕੇ ਪੂਰੀ ਹੁੰਦੀ ਹੈ। ਜਿਹੜੇ ਜਿਹੜਾ ਬੰਦਾ ਦੋ ਸੌ ਬਹੱਤਰ ਸੀਟਾਂ ਜਿੱਤਦਾ ਹੈਗਾ ਉਹਨੂੰ ਕਲੀਅਰ ਮੈਜੋਰਿਟੀ ਮੰਨਿਆ ਜਾਂਦਾ ਹੈ। ਤੇ ਜੇ ਦੋ ਸੌ ਚਾਲੀ ਪੰਜਾਹ ਤੇ ਜੇ bjp ਸਿਮਟ ਜਾਂਦੀ ਹੈ, ਫਿਰ ਉਹਨੂੰ ਉਹ ਜਿਹੜਾ ਆਂਧਰ ਪ੍ਰਦੇਸ਼ ਵਾਲਾ ਮੁੰਡਾ ਹੈਗਾ ਜਗਨ ਰੈਡੀ, ਉਹਦਾ ਵੀ ਸਾਥ ਲੈਣਾ ਪਊਗਾ ਤੇ ਹੋਰ ਵੀ ਅਲਾਈਅੰਸ ਵੱਡਾ ਕਰਨਾ ਪਊਗਾ, ਕਿਉਂਕਿ ਐਨਡੀਏ ਦੇ ਵਿੱਚ ਤਾਂ ਐਡਾ ਕੁਛ ਤਾਮਝਾਮ ਨਹੀਂ ਹੈ। ਜਿਹੜਾ ਨਿਤਿਸ਼ ਕੁਮਾਰ ਹੈ ਉਹਦਾ ਵੀ ਕੋਈ ਕੁਛ ਅਤਾ ਪਤਾ ਨਹੀਂ, ਉਹ ਕਦ ਪਲਟੀ ਮਾਰ ਜੇ। ਤੇ ਉਹ ਉਹ ਉਹਦੀ ਪਾਰਟੀ ਸਭ ਤੋਂ ਵੱਡੀ ਹੈਗੀ ਜਗਨ ਰੈਡੀ ਤੋਂ ਇਲਾਵਾ ਜਿਹੜਾ ਟੀਡੀਪੀ ਵਾਲਾ ਹੈਗਾ ਚੰਦਰ ਚੰਦਰ ਬਾਬੂ ਨਾਇਡੂ, ਉਹਦੀਆਂ ਕੁਝ ਸੀਟਾਂ ਆ ਸਕਦੀਆਂ ਹਨ, ਤੇ ਤੇਲੰਗਾਨਾ ਵਾਲਾ ਜਿਹੜਾ ਬੀਆਰਐਸ ਹੈਗਾ ਉਹਦੀਆਂ ਕੁਝ ਸੀਟਾਂ ਆ ਸਕਦੀਆਂ ਹਨ, ਨਵੀਨ ਪਟਨਾਇਕ ਹੈਗਾ ਉੜੀਸਾ ਤੋਂ, ਉਹਦੀਆਂ ਕੁਝ ਸੀਟਾਂ ਆ ਸਕਦੀਆਂ ਹਨ। ਹਾਲਾਂਕਿ ਇਹ ਸਾਰਿਆਂ ਨਾਲ ਆਪਣੀ ਜਿਹੜੀ ਕੰਟਰਾਡਿਕਸ਼ਨ ਹੈਗਾ ਹੈਗੇ ਆ bjp ਵਾਲੇ ਤਿੱਖੀ ਕਰ ਰਹੇ ਨੇ। ਦੇਖਣਾ ਹੋਊਗਾ ਜੇ ਇਹਨਾਂ ਕੋਲ ਜੇ ਕਲੀਅਰ ਮੈਜੋਰਿਟੀ ਨਹੀਂ ਆਈ ਤਾਂ ਫਿਰ ਇਹ ਕਿਵੇਂ ਸਰਕਾਰ ਬਣਾਉਣਗੇ। ਜੇ ਕਲੀਅਰ ਮੈਜੋਰਿਟੀ ਨਹੀਂ ਆਈ ਤੇ bjp ਇੱਕ ਪ੍ਰਚਾਰ ਹੋਰ ਕਰੀ ਹੈ ਕਿ ਜੇ ਕਲੀਅਰ ਮੈਜੋਰਿਟੀ ਨਹੀਂ ਆਈ ਤਾਂ ਫਿਰ ਆਰਐਸਐਸ ਕਿਸੇ ਹੋਰ ਨੂੰ ਪ੍ਰਧਾਨ ਮੰਤਰੀ ਬਣਾਊਗੀ, ਤੇ ਜਿਹੜੀ ਹੋਰ ਵਿਪਕਸ਼ੀ ਪਾਰਟੀਆਂ ਹੈਗੀਆਂ ਜਿਹੜੇ ਕਿ ਐਨਡੀਏ ਦੇ ਵਿੱਚ ਸ਼ਾਮਿਲ ਹੋਣਗੀਆਂ ਜਾਂ ਫਿਰ bjp ਦੇ ਅਲਾਈਅੰਸ ਦੇ ਵਿੱਚ ਆਉਣਗੀਆਂ, ਉਹ ਵੀ ਪ੍ਰਧਾਨ ਮੰਤਰੀ narendra modi ਦੇ ਸਹਿਮਤ ਨਹੀਂ ਹੋਣਗੀਆਂ। ਉਸ ਮੌਕੇ ਤੇ ਕਿਤੇ ਨਾ ਕਿਤੇ ਨਿਤਿਨ ਗਡਕਰੀ ਦਾ ਦਾਅ ਲੱਗ ਸਕਦਾ ਹੈਗਾ। ਤੇ ਇਹ ਸੀਗੀਆਂ ਅੱਜ ਦੀਆਂ ਮੁੱਖ ਖਬਰਾਂ ਤੇ ਪੋਲੀਟੀਕਲ ਡਿਸਕੋਰਸ ਦੇ ਵਿੱਚ ਜਿਹੜੀਆਂ ਅੱਜ ਦਿਨ ਭਰ ਡਿਸਕਸ ਹੁੰਦੀਆਂ ਰਹੀਆਂ ਉਹਦਾ ਉਹਨਾਂ ਦਾ ਐਨਾਲਿਸਿਸ ਮੈਂ ਪੇਸ਼ ਕੀਤਾ ਹੈ। ਬਾਕੀ ਤੁਸੀਂ ਦੇਖਦੇ ਤੇ ਸੁਣਦੇ ਰਹੋ Punjabi radio U S A. ਕੱਲ੍ਹ ਅਸੀਂ ਦੁਬਾਰੇ ਮਿਲਾਂਗੇ ਇਸੇ।